ਪ੍ਰੀਮਿਕਸ ਤੋਂ ਲੈਣ ਦੇਣ ਤੋਂ ਸਾਨੂੰ ਹੋ ਗਏ ਘੱਟੋ ਘੱਟ ਪੰਜ ਸਾਲ, ਠੀਕ ਹੈ।
ਪੰਜ ਸਾਲ ਜੀ, ਠੀਕ ਹੈ ਜੀ।
ਜਿਹੜੀ ਫੀਡ ਆਈ ਹੈ, ਫੀਡ ਆਈ ਹੈ ਦਸੰਬਰ 'ਚ, ਅੱਜ ਦਸੰਬਰ ਲਾਸਟ ਹੋ ਰਿਹਾ ਹੈਗਾ, ਜਨਵਰੀ ਸਟਾਰਟ ਆ ਦੋ ਹਜ਼ਾਰ ਪੱਚੀ ਦੀ, ਠੀਕ ਹੈ।
ਦਸਮ ਹਾਂਜੀ ਹਾਂਜੀ ਠੀਕ ਹੈ ਜੀ।
ਪੂਰਾ ਇੱਕ ਸਾਲ ਹੋ ਗਿਆ ਮੇਰੇ ਕੋਲ ਫੀਡ ਆਉਂਦੇ।
ਇੱਕ ਸਾਲ ਹੋ ਗਿਆ ਜੀ, ਠੀਕ ਹੈ।
ਹਾਂ, ਅਤੇ ਤੁਸੀਂ ਇਹ ਯਕੀਨ ਕਰਿਓ ਮੇਰੀ ਗੱਲ ਦਾ, ਮੈਂ ਥੋੜ੍ਹੇ ਪੰਜ ਸੱਤ ਫਾਰਮਰ ਪੁੱਛੇ ਸੀ ਆਪਦੇ ਵੀ ਅਸੀਂ ਫੀਡ ਮੰਗਾਵਾਂਗੇ, ਤੁਸੀਂ ਵਰਤਣੀ ਹੈ ਵੀਰੇ, ਆਪਾਂ ਵਧੀਆ ਫੀਡ ਲੈ ਕੇ ਆਵਾਂਗੇ, ਜਿਹੜੇ ਪਸ਼ੂ ਚੰਗੇ ਪਸ਼ੂ ਜਿਨ੍ਹਾਂ ਦੇ, ਉਹਨਾਂ ਨੂੰ ਜਿੱਦਾਂ ਦੀ ਫੀਡ ਆਈ ਹੈ ਪਹਿਲੇ ਦਿਨ ਤੋਂ ਅਤੇ ਅੱਜ ਦਾ ਦਿਨ ਆ, ਅੱਜ ਤੱਕ ਸਾਥੋਂ ਡਿਮਾਂਡ ਨਹੀਂ ਪੂਰੀ ਹੋਈ।
ਹਾਂਜੀ ਹਾਂਜੀ। ਠੀਕ ਹੈ, ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਇੰਨੇ ਕੁ ਵਧੀਆ ਰਿਜ਼ਲਟ ਆਏ ਨੇ।
ਠੀਕ ਹੈ ਜੀ।
ਇੱਕ ਫਾਰਮਰ ਨੂੰ ਦਿੰਦੇ ਆ, ਉਹ ਦਸ ਫਾਰਮਰ ਹੋਰ ਲੈ ਆਉਂਦਾ, ਉਹ ਦਸਾਂ ਨੂੰ ਦਿੰਦੇ ਆ, ਉਹ ਪੰਜਾਹ ਹੋਰ ਲੈ ਆਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਅੱਜ ਤੱਕ ਸਾਥੋਂ ਡਿਮਾਂਡ ਨਹੀਂ ਪੂਰੀ ਹੋਈ। ਅੱਜ ਵੀ ਇਹੀ ਹਾਲ ਆ, ਤੁਸੀਂ ਦੇਖਿਆ ਇੱਥੇ ਬੈਠੇ ਹੋ ਆਪਣੇ ਕੋਲੇ, ਅਤੇ ਅੱਜ ਵੀ ਇਹੀ ਹਾਲ ਆ ਵੀ।
ਸਹੀ ਗੱਲ ਹੈ ਜੀ। ਇਹ ਕੁਆਲਿਟੀ ਇੱਦਾਂ ਹੀ ਰਹੂਗੀ ਕਿ ਜਾਂ ਅੱਗੇ ਜਾ ਕੇ ਜਿਵੇਂ ਹੋਰ ਫੀਡਾਂ ਕਰਦੀਆਂ ਨੇ ਆਪਾਂ ਇਹਨੂੰ ਘਟਾਵਾਂਗੇ ਕੁਆਲਿਟੀ ਨੂੰ?
ਤਰਸੇਮ ਜੀ, ਨਾ ਨਾ ਤਰਸੇਮ ਜੀ, ਦੇਖੋ ਕੁਆਲਿਟੀ ਨਾਲ ਕੰਪਰੋਮਾਈਜ਼ ਤਾਂ ਕਰਨ ਲਈ ਆਪਾਂ ਇੱਧਰ ਆਏ ਨਹੀਂ।
ਹਾਂਜੀ।
ਮੈਂ ਬਾਰ-ਬਾਰ ਉਹੀ ਕਹਿੰਦਾ ਵੀ ਬਿਜ਼ਨਸ ਕਰਨ ਤਾਂ ਆਪਾਂ ਫੀਡ ਲਾਈਨ 'ਚ ਆਏ ਨਹੀਂ ਮੈਂ ਤਾਂ, ਠੀਕ ਹੈ।
ਠੀਕ ਹੈ। ਠੀਕ ਹੈ ਜੀ।
ਮੈਂ ਆਪ ਦਾ ਵਿਸ਼ਵਾਸ ਦਿਵਾਉਣਾ ਵੀ ਅੱਜ ਦੇਖੋ ਬੈਠੇ ਹਾਂ ਕਾਊਂਟਰ 'ਤੇ, ਠੀਕ ਹੈ, ਪਰਮਾਤਮਾ ਨੂੰ ਜਾਨ ਦੇਣੀ ਆ ਵੀ ਆਪਾਂ ਬਿਜ਼ਨਸ ਕਰਨ ਲਈ ਤਾਂ ਆਪਾਂ ਇਹ 'ਚ ਆਏ ਨਹੀਂ ਹੈ, ਠੀਕ ਹੈ।
ਹੂੰ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਆਪਾਂ ਹੁਣ ਤੁਸੀਂ ਉਹਨਾਂ ਕੁਆਲਿਟੀ ਦੀ ਗੱਲ, ਜੇ ਕੁਆਲਿਟੀ ਜਿੱਦੇ ਡਾਊਨ ਹੋ ਗਈ, ਅਸੀਂ ਫੀਡ ਦਾ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦੇ।
ਹਾਂਜੀ ਹਾਂਜੀ।
ਤੁਸੀਂ ਲੈ ਮੈਥੋਂ ਲਿਖ ਕੇ ਲੈ ਲਓ, ਅਸੀਂ ਉੱਦਾਂ ਹੀ ਮੈਪਲੀ ਛੱਡ ਦੇਣੀ ਆ।
ਠੀਕ ਹੈ ਜੀ।
ਚਾਹੇ ਸਾਡੀ ਆਪਦੇ ਪੈਰੀਂ ਖੜ੍ਹੀ ਕਰੀ ਹੋਈ ਕੰਪਨੀ ਆ, ਆਪ ਦੀ ਕੰਪਨੀ ਨੂੰ ਅਸੀਂ ਕੰਮ ਕਰ ਰਹੇ ਹਾਂ ਵੀ ਸਾਡੀ ਆਪ ਦੀ ਕੰਪਨੀ ਆ, ਪਰ ਜੇ ਕੁਆਲਿਟੀ ਡਾਊਨ ਹੋ ਗਈ, ਅਸੀਂ ਉੱਦਾਂ ਹੀ ਮੈਪਲੀ ਛੱਡ ਦੇਣੀ ਆ।
ਹੂੰ। ਠੀਕ ਹੈ ਜੀ। ਹੂੰ।
ਤੁਸੀਂ ਹੁਣ ਦੱਸੋ, ਇਹ ਤਾਂ ਆਪ ਕਹਿੰਦੇ ਨੇ ਸਰ, ਸਾਡੇ ਆਪ ਕਹਿੰਦੇ ਨੇ ਸੀ ਓ ਸਾਹਿਬ ਅਵਤਾਰ ਸਿੰਘ ਜੀ, ਵੀ ਜੇ ਆਪਾਂ ਨੂੰ ਰੋ ਮਟੀਰੀਅਲ ਉਸ ਲੈਵਲ ਦਾ ਨਹੀਂ ਮਿਲੂਗਾ, ਬੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨਾਲ ਗੱਲਬਾਤ ਚੱਲੀ ਸਰ ਦੀ, ਪਰ ਉਹ ਜਦੋਂ ਕਹਿੰਦੇ ਵੀ ਅਸੀਂ ਟੈਸਟ ਕਰਾਂਗੇ ਤੁਹਾਡਾ, ਅਸੀਂ ਸੋਇਆ ਡੀ ਓ ਸੀ ਟੈਸਟ ਕਰਾਂਗੇ, ਅਸੀਂ ਤੁਹਾਡਾ ਮੱਕੀ ਦਾ ਟੈਸਟ ਕਰਾਂਗੇ, ਅਸੀਂ ਤੁਹਾਡੀ ਜਿਹੜੀ ਵੀ ਆਪਣੇ ਖਲਾਂ ਆਉਂਦੀਆਂ ਉਹਨਾਂ ਦੇ ਟੈਸਟ ਕਰਾਂਗੇ, ਜੇ ਤੁਹਾਡੇ ਸਾਡੇ ਪੈਰਾਮੀਟਰਾਂ ਦੇ ਅਨੁਸਾਰ ਤੁਸੀਂ ਇਹ ਕੁਆਲਿਟੀ ਸਾਨੂੰ ਦੇ ਸਕਦੇ ਹੋ ਰੋ ਮਟੀਰੀਅਲ ਦੀ, ਤਾਂ ਅਸੀਂ ਤੁਹਾਡੇ ਤੋਂ ਫੀਡ ਬਣਵਾਵਾਂਗੇ।
ਠੀਕ ਹੈ। ਠੀਕ ਹੈ। ਹੂੰ ਹੂੰ। ਠੀਕ ਹੈ ਜੀ। ਹੂੰ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹ ਭੱਜ ਜਾਂਦੇ ਆ।
ਠੀਕ ਹੈ, ਨਹੀਂ ਨਹੀਂ, ਹਾਂਜੀ।
ਹਾਂ, ਅੱਜ ਵੀ ਤੁਸੀਂ ਡਿਮਾਂਡ ਪੂਰੀ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ?
ਹਾਂਜੀ।
ਵੀ ਉਸ ਲੈਵਲ ਦਾ ਜਿੱਥੇ ਪੂਰਾ ਆਪਾਂ ਨੂੰ ਸਹੀ ਉਸ ਪੈਰਾਮੀਟਰਾਂ 'ਤੇ ਪ੍ਰੀਮਿਕਸ ਮਿਲਦਾ, ਅਸੀਂ ਉੱਥੋਂ ਫੀਡ ਤਿਆਰ ਕਰਾਉਂਦੇ ਹਾਂ।
ਠੀਕ ਹੈ ਜੀ।
ਅਤੇ ਉਹਨਾਂ ਨੇ ਵੀ ਇਹ ਗੱਲ ਕਹੀ ਹੋਈ ਆ ਵੀ ਅਸੀਂ ਕੁਆਲਿਟੀ 'ਤੇ ਹੀ ਕੰਮ ਕਰਨਾ, ਜਿੱਦਾਂ ਕੁਆਲਿਟੀ ਡਾਊਨ ਮਿਲ ਗਈ ਅਸੀਂ ਫੀਡ ਨਹੀਂ ਦੇਵਾਂਗੇ।
ਠੀਕ ਹੈ ਜੀ।
ਗਾਲਾਂ ਤਾਂ ਖਾ ਲਾਂਗੇ ਲੋਕਾਂ ਤੋਂ ਵੀ ਸਾਡੀ ਫੀਡ ਨਹੀਂ ਆਈ ਜੀ, ਆਹ ਨਹੀਂ ਹੋਈ, ਪਰ ਅਸੀਂ ਡਾਊਨ ਲੈਵਲ ਦਾ ਨਹੀਂ ਲਿਆਉਂਦੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂ, ਫੀਡਾਂ ਅਸੀਂ ਜ਼ਰੂਰ ਫਾਰਮਰ ਦੇ ਕਹਿਣ 'ਤੇ ਅਸੀਂ ਥਰੜੀਆਂ ਤਿਆਰ ਕਰ ਲਈਆਂ, ਜਿਵੇਂ ਅੱਠ ਹਜ਼ਾਰ ਦਸ ਹਜ਼ਾਰ ਆ, ਠੀਕ ਆ, ਉਹ ਡਿਮਾਂਡ ਸੀ, ਛੋਟੇ ਫਾਰਮਰ ਮੰਗਦੇ ਸੀ, ਜਦੋਂ ਵੱਡੇ ਫਾਰਮਰ ਖੁਸ਼ ਹੋਣ ਲੱਗੇ, ਉਹ ਕਹਿੰਦੇ ਵੀ ਸਾਨੂੰ ਵੀ ਦਿਓ, ਉਹ ਤਿਆਰ ਕਰ ਲਈਆਂ।
ਹਾਂਜੀ, ਠੀਕ ਹੈ ਜੀ। ਹੂੰ। ਹਾਂਜੀ, ਠੀਕ ਹੈ।
ਪਰ ਉਹ ਵੀ ਇੱਕ ਕਹਿ ਸਕਦੇ ਹਾਂ ਵੀ ਪਸ਼ੂ ਦੀ ਲੋੜ ਦੇ ਹਿਸਾਬ ਨਾਲ, ਜਿਹੜੇ ਛੋਟੇ ਪਸ਼ੂ ਆ ਪੰਦਰਾਂ ਲੀਟਰ ਵਾਲੇ ਜਾਂ ਵੀਹ ਲੀਟਰ ਵਾਲੀਆਂ ਗਾਵਾਂ ਨੇ, ਉਸ ਦੀ ਡਿਮਾਂਡ ਦੇ ਅਨੁਸਾਰ ਉਹ ਪਰਫੈਕਟ ਹੈ ਬਿਲਕੁਲ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਉਸ ਦੇ ਵਿੱਚ ਵੀ ਆਪਾਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਿਆ।
ਠੀਕ ਹੈ ਜੀ।
ਉਹਦੀ ਜ ਜਿਸ ਤਰ੍ਹਾਂ ਦਾ ਉਸ ਵਿੱਚ ਰੋ ਮਟੀਰੀਅਲ ਪਿਆ, ਜਿਸ ਤਰ੍ਹਾਂ ਦਾ ਪ੍ਰੀਮਿਕਸ ਪਿਆ, ਉਹਦੇ ਉਹੋ ਜਿਹੇ ਰੇਟ ਨੇ, ਜੈਨੂਅਨ ਰੇਟ ਨੇ।
ਠੀਕ ਹੈ ਜੀ।
ਕੁਆਲਿਟੀ ਵਾਈਜ਼ ਤਾਂ ਕਦੇ ਵੀ ਸਮਝੌਤਾ ਨਹੀਂ ਕਰਾਂਗੇ।
ਠੀਕ।